ਸਤਿ ਸ਼੍ਰੀ ਅਕਾਲ ਜੀ, ਮੈਂ ਰਿਆ ਧੀਮਾਨ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਗੱਲ ਕਰਾਂਗੇ ਪਿੰਡ ਤਲਵਣ ਦੀ। ਪਿੰਡ ਤਲਵਣ ਦੇ ਵਿੱਚ ਕਿਤਾਬ ਦੀ ਘੁੰਡ ਚੁਕਾਈ ਕੀਤੀ ਗਈ। ਇਸ ਮੌਕੇ ਵੱਖ-ਵੱਖ ਸ਼ਖਸੀਅਤਾਂ ਸਮੇਤ ਪਿੰਡ ਦੀ ਪੂਰੀ ਪੰਚਾਇਤ ਵੀ ਵਿਸ਼ੇਸ਼ ਤੌਰ ਤੇ ਪਹੁੰਚੀ ਹੈ, ਜਿਹਦੀਆਂ ਖਾਸ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਕਿ ਇੱਕ ਵਿਸ਼ੇਸ਼ ਜਿਹੜਾ ਕਿ ਪ੍ਰੋਗਰਾਮ ਜਿਹੜਾ ਉਲੀਕਿਆ ਗਿਆ, ਜਿੱਥੇ ਕਿਤਾਬ ਦੀ ਘੁੰਡ ਚੁਕਾਈ ਕੀਤੀ ਗਈ ਹੈ। ਤਾਂ ਦੱਸ ਦਈਏ ਕਿ ਵਿਸ਼ੇਸ਼ ਮੁਸ਼ਾਇਰਾ ਵੀ ਜਿਹੜਾ ਕਿ ਰੱਖਿਆ ਗਿਆ। ਤਾਂ ਨਜ਼ਰ ਮਾਰਦੇ ਹਾਂ ਪਿੰਡ ਤਲਵਣ ਦੀਆਂ ਇਹਨਾਂ ਖਾਸ ਤਸਵੀਰਾਂ ਤੇ।
ਹਿਸਾਬਾਂ ਦੇ ਅੰਦਰ ਕਿ ਇੱਕ ਦਿਨ ਤਾਂ ਮੁਖੜੇ ਤੋਂ ਚੁੱਕਣਾ ਹੀ ਪੈਣਾ, ਰਹਾਂਗੇ ਕਦੋਂ ਤੱਕ ਨਕਾਬਾਂ ਦੇ ਅੰਦਰ, ਰਹਾਂਗੇ ਕਦੋਂ ਤੱਕ ਨਕਾਬਾਂ ਦੇ ਅੰਦਰ। ਉਹ ਮੇਰੇ ਹੀ ਦਿਲ ਦੀ ਤਸੱਲੀ ਨਾ ਕਰਦਾ, ਉਹ ਮੇਰੇ ਹੀ ਦਿਲ ਦੀ ਤਸੱਲੀ ਨਾ ਕਰਦਾ, ਚਾਹੇ ਉਹ ਰਹਿੰਦਾ ਹੈ ਖਾਬਾਂ ਦੇ ਅੰਦਰ। ਅਜੇ ਵੀ ਮੁਹੱਬਤ ਦੇ ਜ਼ਖਮ ਰਿਸ ਰਹੇ ਨੇ, ਗੋਤਾ ਲਾ ਕੇ ਤਾਂ ਦੇਖੋ ਚਨਾਬਾਂ ਦੇ ਅੰਦਰ। ਅਜੇ ਵੀ ਮੁਹੱਬਤ ਦੇ ਜ਼ਖਮ ਰਿਸ ਰਹੇ ਨੇ, ਗੋਤਾ ਲਾ ਕੇ ਤਾਂ ਦੇਖੋ ਚਨਾਬਾਂ ਦੇ ਅੰਦਰ। ਉਹ ਕੰਨਾਂ ਚੋਂ ਰੂਹ ਤੱਕ ਉਤਰ ਸੀ ਜਾਂਦੀ, ਜੋ ਬਾਣੀ ਸੀ ਵੱਜਦੀ ਰਬਾਬਾਂ ਦੇ ਅੰਦਰ। ਨਾ ਤੋੜੋ ਇਹਨਾਂ ਨੂੰ ਪਿਆਰ ਦੱਸਣ ਦੇ ਖਾਤਰ, ਨਾ ਤੋੜੋ ਇਹਨਾਂ ਨੂੰ ਪਿਆਰ ਦੱਸਣ ਦੇ ਖਾਤਰ, ਕਿ ਹੁੰਦਾ ਹੈ ਦਿਲ ਵੀ ਗੁਲਾਬਾਂ ਦੇ ਅੰਦਰ। ਇੱਕ ਸ਼ੇਰ ਖੂਬਸੂਰਤ ਲੋਕਾਂ ਦੇ ਲਈ, ਦਿਲ ਦੇ ਵੀ ਤੇ ਸ਼ਕਲ ਦੇ ਵੀ। ਜੋ ਤੈਨੂੰ ਤੱਕਣ ਤੇ ਹੀ ਚੜ੍ਹ ਜਾਂਦੀ ਯਾਰਾ, ਜੋ ਤੈਨੂੰ ਤੱਕਣ ਤੇ ਹੀ ਚੜ੍ਹ ਜਾਂਦੀ ਯਾਰਾ, ਨਹੀਂ ਐਸੀ ਮਸਤੀ ਸ਼ਰਾਬਾਂ ਦੇ ਅੰਦਰ। ਮਨਦੀਪ, ਤੁਹਾਡੇ ਲਈ ਸ਼ੇਰ ਹੈ। ਉਹ ਖੁੱਲ੍ਹ ਕੇ ਕਦੇ ਵੀ ਖੁਲਾਸਾ ਨਾ ਕਰਦਾ, ਉਹ ਖੁੱਲ੍ਹ ਕੇ ਕਦੇ ਵੀ ਖੁਲਾਸਾ ਨਾ ਕਰਦਾ ਕਿ ਹੈ ਇੱਕ ਕਹਾਣੀ ਜਨਾਬਾਂ ਦੇ ਅੰਦਰ। ਉਹ ਖੁੱਲ੍ਹ ਕੇ ਕਦੇ ਵੀ ਖੁਲਾਸਾ ਨਾ ਕਰਦਾ ਕਿ ਹੈ ਇੱਕ ਕਹਾਣੀ ਜਨਾਬਾਂ ਦੇ ਅੰਦਰ। ਉਹੀ ਜ਼ਿੰਦਗੀ ਦੀ ਦੌੜ ਚੋਂ ਪਛੜਦੇ ਅਣਹਦ, ਜੋ ਰੱਖਦੇ ਨਾ ਪੈਰ ਰਕਾਬਾਂ ਦੇ ਅੰਦਰ। ਛਪਾਂਗੇ ਅਸੀਂ ਵੀ ਕਿਤਾਬਾਂ ਦੇ ਅੰਦਰ, ਰਹਾਂਗੇ ਅਸੀਂ ਵੀ ਹਿਸਾਬਾਂ ਦੇ ਅੰਦਰ। ਕਿ ਇੱਕ ਦਿਨ ਤਾਂ ਮੁਖੜੇ ਤੋਂ ਚੁੱਕਣਾ ਹੀ ਪੈਣਾ, ਰਹਾਂਗੇ ਕਦੋਂ ਤੱਕ ਨਕਾਬਾਂ ਦੇ ਅੰਦਰ, ਰਹਾਂਗੇ ਕਦੋਂ ਤੱਕ ਨਕਾਬਾਂ ਦੇ ਅੰਦਰ।
ਦੋਵੇਂ ਜੜ੍ਹਾਂ ਪਾਲਦੇ, ਰੁੱਖ ਤੇ ਮਨੁੱਖ ਦੋਵੇਂ ਜੜ੍ਹਾਂ ਪਾਲਦੇ। ਬਈ ਬੋਹੜ ਵੀ ਵਧਾ ਕੇ ਦਾੜ੍ਹੀ ਲਾਵੇ ਥੰਮੀਆਂ, ਰੱਖਦਾ ਜਿਉਣ ਦੀਆਂ ਆਸਾਂ ਲੰਮੀਆਂ। ਬੋਹੜ ਵੀ ਵਧਾ ਕੇ ਦਾੜ੍ਹੀ ਲਾਵੇ ਥੰਮੀਆਂ, ਰੱਖਦਾ ਜਿਉਣ ਦੀਆਂ ਆਸਾਂ ਲੰਮੀਆਂ। ਹੋ ਸਾਂਝ ਪਾ ਕੇ ਰੱਖੇ ਨਾਲ ਉਹ ਪਤਾਲ ਦੇ, ਰੁੱਖ ਤੇ ਮਨੁੱਖ ਦੋਵੇਂ ਜੜ੍ਹਾਂ ਪਾਲਦੇ। ਬਈ ਰੁੱਖ ਤੇ ਮਨੁੱਖ ਦੋਵੇਂ ਜੜ੍ਹਾਂ ਪਾਲਦੇ।
ਜੋ ਰਹੇ ਘੁੰਮਦੀ ਸੜਕ ਦਾ ਕੀ ਕਰੇ ਕੋਈ,
ਵਾਹ ਜੀ ਵਾਹ।
ਨਾ ਆਵੇ ਨੀਂਦ ਰਾਤਾਂ ਨੂੰ, ਤੜਪਦਾ ਕੀ ਕਰੇ ਕੋਈ। ਅਦਾਵਾਂ ਨਾਲ ਠੱਗਦਾ ਸੀ, ਤਲਸਮੀ ਜਾਲ ਪਾ ਪਾ ਕੇ। ਅਦਾਵਾਂ ਨਾਲ ਠੱਗਦਾ ਸੀ, ਤਲਸਮੀ ਜਾਲ ਪਾ ਪਾ ਕੇ। ਨਾ ਕੋਈ ਪੇਸ਼ ਸੀ ਚਲਦੀ, ਮੜਕਦਾ ਕੀ ਕਰੇ ਕੋਈ।
ਸੋ ਦੱਸ ਦਈਏ ਕਿ ਇਸ ਵਿਸ਼ੇਸ਼ ਪ੍ਰੋਗਰਾਮ ਦੇ ਵਿੱਚ ਵੱਖ-ਵੱਖ ਪਿੰਡ ਦੇ ਜਿਹੜੇ ਮੋਹਤਬਾਰ ਬੰਦੇ ਸੀ, ਉਹਨਾਂ ਦੇ ਵੱਲੋਂ ਵੀ ਜਿਹੜੀ ਕਿ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਗਈ ਹੈ ਤੇ ਖਾਸ ਤਰੀਕੇ ਦਾ ਇਹ ਪ੍ਰੋਗਰਾਮ ਰੱਖ ਕੇ ਕਿਤਾਬ ਦੀ ਘੁੰਡ ਚੁਕਾਈ ਕੀਤੀ ਗਈ ਹੈ। Bureau report, Chhankata news.